ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਮਲੋਟ ਨਰੇਗਾ ਕਰਮਚਾਰੀ ਯੂਨੀਅਨ ਵੱਲੋਂ ਮਨਰੇਗਾ ਕਰਮਚਾਰੀ ਆਪਣੀਆਂ ਮੰਗਾਂ ਨੂੰ ਲੈ ਕੇ ਕਲਮ ਛੋੜ ਹੜਤਾਲ ਤੇ ਇਹਨਾਂ ਦਾ ਸਮਰਥਨ ਦੇਣ ਲਈ ਪਹੁੰਚੇ ਨੈਸ਼ਨਲਿਸਟ ਜਸਟਿਸ ਪਾਰਟੀ ਦੇ ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ BALWANT SAMMEWALI, joint ਸਕੱਤਰ ਬਲਜਿੰਦਰ ਸਿੰਘ ਜਵਾਰੇਵਾਲਾ, ਰਛਪਾਲ ਸਿੰਘ ਭੁੱਲਰ, ਨਰੇਗਾ ਵਰਕਰ ਯੂਨੀਅਨ ਵਿੰਗ ਅਤੇ ਨਰੇਗਾ ਮਜ਼ਦੂਰ ਪਿੰਡ ਰਾਣੀਵਾਲਾ ਦੇ।
ਪੰਜਾਬ ਸਰਕਾਰ ਮੁਰਦਾਬਾਦ। ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਏਪੀਓ ਸਾਹਿਬ, ਅੱਜ ਕੁਝ ਜਥੇਬੰਦੀਆਂ ਤੁਹਾਡੇ ਕਲਮ ਛੋੜ ਹੜਤਾਲ ਨੂੰ ਸਮਰਥਨ ਦੇਣ ਆਈਆਂ, ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਤਾਂ ਬਾਈ ਮੇਰੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਨੂੰ ਤੇ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਇਹਦੇ ਵਿੱਚ ਇਹੀ ਜਿਹੜਾ ਹੈਗਾ ਸੁਝਾਅ ਦੇਣਾ ਚਾਹੁੰਦਾ ਜਾਂ ਤੁਹਾਡਾ ਇੱਕ ਧੰਨਵਾਦ ਕਰਨਾ ਚਾਹੁੰਦਾ। ਸਾਨੂੰ ਖੁਸ਼ੀ ਹੁੰਦੀ ਹੈ ਕਿ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਨਰੇਗਾ ਦੇ ਵਰਕਰ ਹੈ, ਉਹ ਵੀ ਸਾਡੇ ਜਿਹੜੇ ਨਾਲ ਜੁੜ ਗਏ ਹੈ। ਵੀ ਸਾਨੂੰ ਆਸ ਲੱਗਦਾ ਵੀ ਜਿਹੜਾ ਹੈਗਾ ਇਸ ਤਰ੍ਹਾਂ ਜੇ ਸਾਡੇ ਨਾਲ ਸਾਰੀਆਂ ਜਿਹੜੀਆਂ ਹੈਗੀਆਂ ਜਥੇਬੰਦੀਆਂ ਜਾਂ ਨਰੇਗਾ ਯੂਨੀਅਨਸ ਸਾਡੇ ਨਾਲ ਰਲਣ, ਤਾਂ ਜੇ ਸਰਕਾਰ ਤੱਕ ਜਿਹੜੀ ਗੱਲ ਪਹੁੰਚੇ ਤੇ ਹੋ ਸਕਦਾ ਸਾਡਾ ਹੱਲ ਜਿਹੜਾ ਹੈਗਾ ਕਈ ਸਾਲਾਂ ਤੋਂ ਸਾਡੇ ਜਿਹੜੇ ਪੁਰਾਣੇ ਮੁਲਾਜ਼ਮ ਹੈ ਉਹ ਉਡੀਕ ਰਹੇ ਹੈ ਤੇ ਉਹਨਾਂ ਦਾ ਸੁਪਨਾ ਸ਼ਾਇਦ ਪੂਰਾ ਹੋ ਜੇ।
ਜਸਟਿਸ ਪਾਰਟੀ ਅੱਜ ਸਾਰੀ ਸਾਡੀ ਟੀਮ ਜਿਹੜੇ ਸਾਡੇ ਭਰਾ ਜਿਹੜੇ ਮੁਲਾਜ਼ਮ ਏ ਕਲਮ ਛੋੜ ਹੜਤਾਲ ਤੇ ਬੈਠੇ ਸੀ। ਕੱਲ੍ਹ ਅਸੀਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਵੀ ਗਏ ਸੀ ਇਹਨਾਂ ਦਾ ਸਮਰਥਨ ਦੇਣ। ਅੱਜ ਅਸੀਂ ਸਾਡੇ ਜਿਹੜੇ ਨਰੇਗਾ ਵਰਕਰ ਏ ਲੈ ਕੇ ਅਸੀਂ ਅੱਜ ਟੀਮ ਜਿਹੜੀ ਪੂਰੀ ਸਾਡੀ ਮਲੋਟ ਵਿਖੇ ਪਹੁੰਚੀ ਏ ਤੇ ਅਸੀਂ ਇਹਨਾਂ ਦਾ ਪੁਰਜ਼ੋਰ ਜਿਹੜਾ ਸਾਥ ਦੇਵਾਂਗੇ। ਪਰ ਪੰਜਾਬ ਸਰਕਾਰ ਨੂੰ ਅਸੀਂ ਇਹ ਵੀ ਬੇਨਤੀ ਕਰਦੇ ਹਾਂ, ਕਿਉਂਕਿ ਬੜੇ ਵਾਅਦੇ ਕੀਤੇ ਸੀ ਮਜ਼ਦੂਰਾਂ ਨਾਲ, ਮੁਲਾਜ਼ਮਾਂ ਨਾਲ, ਕਿਸਾਨਾਂ ਨਾਲ, ਉਹ ਪੂਰੇ ਨਹੀਂ। ਪਰ ਅਸੀਂ ਇਹ ਵੀ ਉਹਨਾਂ ਨੂੰ ਇੱਕ ਚੇਤਾਵਨੀ ਦਿੰਦੇ ਹਾਂ ਕਿ 2 ਸਾਲਾਂ ਦੇ ਵਿੱਚ ਜੇ ਸਾਰੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤੇ ਜਿਹੜਾ ਬਹੁਤ ਵੱਡਾ ਜਿਹੜਾ ਸੰਘਰਸ਼ ਦਾ ਜਿਹੜਾ ਰੂਪ ਧਾਰਨ ਕਰੂਗਾ।
ਮਲੋਟ ਬਲਾਕ ਦੇ ਵਿੱਚ ਬੀਡੀਓ ਆਫਿਸ ਪਹੁੰਚੇ ਆ। ਕਲਮ ਛੋੜ ਹੜਤਾਲ ਤੇ ਜੋ ਮੁਲਾਜ਼ਮ ਬੈਠੇ ਆ, ਅਸੀਂ ਇਹਨਾਂ ਨੂੰ ਪੂਰਾ ਸਮਰਥਨ ਦੇਵਾਂਗੇ। ਸਾਡੀ ਜਿਹੜੀ ਨੈਸ਼ਨਲ ਜਸਟਿਸ ਪਾਰਟੀ ਆ, ਪੂਰੇ ਇੰਡੀਆ ਲੈਵਲ ਤੇ ਇਹਨਾਂ ਦੇ ਨਾਲ ਖੜੀ ਆ। ਜੇ ਇਹਨਾਂ ਨੂੰ ਫੰਡ ਦੇ ਵੀ ਕਿਹਾ ਤਾਂ ਅਸੀਂ ਫੰਡ ਵੀ ਇਹਨਾਂ ਨੂੰ ਇਕੱਠਾ ਕਰਕੇ ਦੇਵਾਂਗੇ। ਜੋ ਵੀ ਇਹ ਅੱਗੋਂ ਸਾਨੂੰ ਹੁਕਮ ਕਰਨਗੇ, ਅਸੀਂ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਜਿੱਥੇ ਵੀ ਕਹਿਣਗੇ ਅਸੀਂ ਉੱਥੇ ਪਹੁੰਚਾਂਗੇ।
ਜਿਵੇਂ ਮੁਲਾਜ਼ਮ ਕਲਮ ਛੋੜ ਹੜਤਾਲ ਤੇ ਬੈਠੇ, ਕੀ ਨਰੇਗਾ ਦਾ ਜਿਵੇਂ 31 ਮਾਰਚ ਆਉਣ ਵਾਲੀ ਹੈ, 100 ਦਿਨ ਪੂਰਾ ਨਹੀਂ ਹੁੰਦਾ ਦਿਸ ਰਿਹਾ, ਕਿਉਂਕਿ ਇਹ ਕਲਮ ਛੋੜ ਹੜਤਾਲ ਦਾ ਨਰੇਗਾ ਤੇ ਜਿਹੜੇ ਮਜ਼ਦੂਰ ਉਹਨਾਂ ਤੇ ਵੀ ਅਸਰ ਪਊਗਾ?
ਹਾਂਜੀ, ਅਸਰ ਤਾਂ ਫਿਲਹਾਲ ਬਹੁਤ ਪੈ ਚੁੱਕਿਆ ਇਹ ਤੋਂ ਪਹਿਲਾਂ ਵੀ, ਕਿਉਂਕਿ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ, ਗਲਤ ਵਾਅਦੇ ਕਰਨ ਦੇ ਕਾਰਨ ਇਹਨਾਂ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਾ। ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਨਰੇਗਾ ਕਿਰਤੀਆਂ ਨੂੰ ਕਿਹਾ ਸੀ ਵੀ ਤੁਹਾਡੇ ਹਜ਼ਾਰ ਹਜ਼ਾਰ ਰੁਪਇਆ ਖਾਤੇ ਦੇ ਵਿੱਚ ਪਾਵਾਂਗੇ, 2500 ਰੁਪਇਆ ਪੈਨਸ਼ਨ ਦੇਵਾਂਗੇ ਤੇ ਨਰੇਗਾ ਦਾ ਕੰਮ ਪੂਰਾ ਚਲਾਵਾਂਗੇ, ਪਰ ਇਹਨਾਂ ਨੇ ਕਿਤੇ ਵੀ ਕੋਈ ਵਾਅਦਾ ਪੂਰਾ ਨਹੀਂ ਕੀਤਾ।
ਸ੍ਰੀ ਮੁਕਤਸਰ ਸਾਹਿਬ ਨੈਸ਼ਨਲ ਜਸਟਿਸ ਪਾਰਟੀ ਵੱਲੋਂ ਅਸੀਂ ਪੂਰੀ ਟੀਮ ਇੱਥੇ ਨਰੇਗਾ ਦੀ ਪਹੁੰਚੀ ਹੈ ਤੇ ਏਪੀਓ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਰਾਣੀ ਵਾਲੇ ਦਾ ਮਸਲਾ ਸੀਗਾ ਜੀ, ਤੇ APO ਸਾਹਿਬ ਨੇ ਭਰੋਸਾ ਦਵਾਇਆ ਵੀ ਥੋੜ੍ਹੇ ਦਿਨਾਂ ਦੇ ਵਿੱਚ ਆ ਜਿਹੜਾ ਇਹ ਕੰਮ ਆ ਅਸੀਂ ਮਤਲਬ ਚਲਵਾ ਦਿਆਂਗੇ, ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਮੈਂ ਹੀ ਮਲੋਟ ਆ।
ਨੰਬਰ 2 ਤੇ ਜੋ ਕਲਮ ਛੋੜ ਮਤਲਬ ਬੈਠੇ ਹੜਤਾਲ ਤੇ ਮੁਲਾਜ਼ਮ, ਤੇ ਅਸੀਂ ਮਤਲਬ ਜੇ ਐਂ ਕੰਮ ਚੱਲਦਾ ਰਿਹਾ, ਨਾ ਸਰਕਾਰ ਨੇ ਕੋਈ ਗੱਲਬਾਤ ਸੁਣੀ, ਤਾਂ ਅਸੀਂ ਪੂਰੀਆਂ ਜਥੇਬੰਦੀਆਂ ਨੈਸ਼ਨਲ ਪਾਰਟੀ ਜਸਟਿਸ ਵੱਲੋਂ ਪੂਰਾ ਮਤਲਬ ਇਹਨਾਂ ਦਾ ਸਮਰਥਨ ਦੇਵਾਂਗੇ, ਸਾਥ ਦੇਵਾਂਗੇ, ਤੇ ਕੋਸ਼ਿਸ਼ ਆ ਵੀ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ।
ਹਾਂ, ਕਿਵੇਂ ਸੀ?